ਜਿੱਥੇ ਵੀਡੀਓ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ, ਉੱਥੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ। ਕਰਨਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸੁਣਾਉਣੇ ਆ ਤੁਹਾਨੂੰ ਕੀ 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 ਕੁਝ ਹੋ ਰਿਹਾ। ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਪੁਸ਼ਪਿੰਦਰ ਸਿੰਘ ਕਰਨਲ ਤੇ ਉਹਦਾ ਮੁੰਡਾ ਜਿਹੜਾ ਕਿ ਨੌਜਵਾਨ ਅੰਗਦ ਬਾਠ ਆ, ਜਿਹੜਾ ਬਾਰਾਂ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ, ਜਿਹੜਾ ਉਹ ਤੁਹਾਨੂੰ ਸਭ ਨੂੰ ਪਤਾ ਹੈਗਾ ਸਟੋਰੀ ਦਾ। ਇੱਥੋਂ ਤੱਕ ਹੰਕਾਰੇ ਪੁਲਿਸ ਵਾਲਿਆਂ ਨੇ ਕਹਿ ਦਿੱਤਾ ਸੀ, ਜਦੋਂ ਕਰਨਲ ਨੇ ਆਪਣਾ I card ਮੰਗਿਆ ਕਿ ਜੇ ਤੱਕ ਤੂੰ ਸਵੇਰ ਤੱਕ ਜਿਉਂਦਾ ਰਿਹਾ ਤਾਂ I card ਤੈਨੂੰ ਤਾਂ ਹੀ ਮਿਲੇਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਆਪਾਂ ਕਰਨਲ ਪਰਿਵਾਰ ਦੇ ਨਾਲ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਕਿ ਕੀ ਕੀ ਅੱਜ ਹੋਇਆਗਾ। ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਮਾਮਲਾ ਸੀ, ਉਹਦੇ ਵਿੱਚ ਬਠਿੰਡਾ ਦੀ ਐਸਐਸਪੀ ਨੇ ਇਹ ਗੱਲ ਕਹੀ ਸੀ ਕਿ ਅੰਮ੍ਰਿਤਪਾਲ ਮਹਿਰੋਂ ਵੱਡਾ ਬਦਮਾਸ਼ ਬਣਦਾ ਤੇ ਹੁਣ ਸਾਹਮਣੇ ਆਵੇ ਤੇ ਯੋਧਾ ਬਣਦਾ ਤੇ ਭੱਜਿਆ ਕਿਉਂ ਆ। ਅੱਜ ਮੈਂ ਉਸ ਪੁਲਿਸ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਮੁਲਾਜ਼ਮਾਂ ਤਿੰਨ ਮਹੀਨਿਆਂ ਤੋਂ ਪੰਜ ਇਸਪੈਕਟਰ ਗਾਇਬ ਨੇ, ਜਿਹੜਾ ਕਿ ਅਦਾਲਤ ਵੱਲੋਂ ਭਗੌੜੇ ਐਲਾਨਣਾ ਜਿਹੜਾ ਕਰਾਰ ਆ ਉਹ ਜਿਹੜਾ ਕੱਲ ਨੂੰ ਕਰ ਦੇਣਾ ਹੈਗਾ। ਪੰਜ ਇਸਪੈਕਟਰ ਉਹ ਧਰਤੀ 'ਚ ਵਗ ਗਏ, ਉਹ ਕਿੱਥੇ ਲੁੱਕ ਗਏ, ਅਸਮਾਨ 'ਚ ਵੜ ਗਏ ਜਾਂ ਇੰਡੀਆ 'ਚ ਨੇ ਜਾਂ ਪੰਜਾਬ 'ਚ ਜਾਂ ਕਿੱਥੇ ਨੇ? ਜੇ ਉਹ ਵੱਡੇ ਯੋਧੇ ਆ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ, ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ, ਅੱਜ ਤੁਹਾਡੀ ਪੁਲਿਸ ਬਦਮਾਸ਼ ਆ ਤੇ ਉਹ ਕਿੱਥੇ ਆ ਕਿ ਉਹ ਕੱਢ ਕੇ ਲਿਆਓ ਭਾਈ। ਉਹਦਾ ਇੱਕ ਆਮ ਬੰਦਾ ਗਾ, ਤੁਸੀਂ ਖਾਕੀ ਧਾਰੀ ਇੱਕ ਇਹ ਮੈਂ ਕਹਿ ਦੂੰਗਾ ਕਿ ਗੁੰਡਿਆਂ ਦੀ ਟੀਮ ਬਣੀ ਹੋਈ ਆ। ਤੁਸੀਂ ਕਰਨਲ ਨੂੰ ਕੁੱਟਿਆ, ਮਾਰਿਆ ਬੁਰੀ ਤਰ੍ਹਾਂ ਤੇ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਤੇ ਫਿਰ ਇੱਕ ਸਿੱਟ ਬਣਦੀ ਆ ਇੱਕੀ ਮਾਰਚ ਨੂੰ ਪੰਜਾਬ ਪੁਲਿਸ ਦੀ, ਪਰ ਕਰਨਲ ਪਰਿਵਾਰ ਉਸ ਸਿੱਟ ਨੂੰ ਮਨਜ਼ੂਰ ਨਹੀਂ ਕਰਦਾ, ਨਾ ਮਨਜ਼ੂਰ ਕਰ ਦਿੰਦਾ। ਆਖਰ ਹਾਈ ਕੋਰਟ ਦਾ ਰੁਖ ਕੀਤਾ ਜਾਂਦਾਗਾ। ਤਿੰਨ ਅਪ੍ਰੈਲ ਨੂੰ ਜਿਹੜਾ ਚੰਡੀਗੜ੍ਹ ਦੀ ਸਿੱਟ ਬਣਦੀ ਆ, ਜਿਨ੍ਹਾਂ ਦੇ ਵਿੱਚ ਐਸਪੀ ਮਨਜੀਤ ਸਿੰਘ, ਇਸਪੈਕਟਰ ਗਿਆਨ ਸਿੰਘ, ਡੀਐਸਪੀ ਧੀਰਜ ਕੁਮਾਰ ਦੇ ਜਿਹੜੇ ਨਿਰਦੇਸ਼ਾਂ ਦੇ ਤਹਿਤ ਸਿੱਟ ਬਣਾਈ ਜਾਂਦੀ ਆ, ਪਰ ਉਹ ਸਿੱਟ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਲਗਾਤਾਰ। ਪਟਿਆਲੇ ਦੇ ਵਿੱਚ ਅਨੇਕਾਂ ਵਾਰੀ ਆ ਗਈ, ਪਰ ਪੰਜੇ ਇਸਪੈਕਟਰ ਜਿਨ੍ਹਾਂ ਤੇ ਸੱਤ ਅੱਠ ਜਣਿਆਂ ਤੇ ਮੁਕੱਦਮਾ ਗਾ ਪੁਲਿਸ ਮੁਲਾਜ਼ਮਾਂ ਤੇ, ਜਿਨ੍ਹਾਂ ਦੇ ਵਿੱਚ ਪੰਜ ਇਸਪੈਕਟਰ ਦੱਸੇ ਜਾ ਰਹੇ ਆ ਤੇ ਉਹ ਗਾਇਬ ਨੇ ਤਿੰਨ ਮਹੀਨਿਆਂ ਤੋਂ। ਨਾ ਉਹ ਡਿਊਟੀ ਤੇ ਆ, ਨਾ ਉਹ ਪੰਜਾਬ ਦੇ ਕਿਸੇ ਵੀ ਕਿਸੇ ਜ਼ਿਲ੍ਹੇ 'ਚ ਦੀਂਹਦੇ ਆ, ਨਾ ਉਹ ਇੰਡੀਆ ਗਾ, ਤੇ ਵਿੱਚ ਕਹਿੰਦੇ ਆ ਕਿ ਵਿਦੇਸ਼ 'ਚ ਭੱਜ ਗਏ।
ਤੇ ਇਹ ਪੁਲਿਸ ਨੇ ਤਾਂ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੂੰ ਤਾਂ ਚੌਵੀ ਘੰਟੇ ਦੇ ਵਿੱਚ ਵਿੱਚ ਕਹਿਤਾ ਕਿ ਭਾਈ ਦੁਬਈ ਭੱਜ ਗਿਆ, ਮਿੰਟਾਂ ਦੇ ਵਿੱਚ ਪਤਾ ਲੱਗ ਗਿਆ। ਤੇ ਤਿੰਨ ਮਹੀਨਿਆਂ ਤੋਂ ਤੁਹਾਡੀ ਪੁਲਿਸ, ਤੁਹਾਡੇ ਪੁਲਿਸ ਵਾਲਿਆਂ ਨੂੰ ਪਤਾ ਨਹੀਂ ਲੱਗਿਆ, ਤੁਹਾਡੀ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਗਏ ਕਿੱਥੇ ਆ। ਦੂਜੇ ਉਹੀ ਗੱਲ ਹੋ ਗਈ ਨਾ, ਨਰਿੰਦਰਦੀਪ ਸਿੰਘ ਮਾਰਿਆ ਬਠਿੰਡੇ ਵਾਲਾ ਮੁੰਡਾ, ਛੇ ਮੁਲਾਜ਼ਮਾਂ ਤੇ ਜਿਹੜਾ ਐਫ ਆਈ ਆਰ ਦਰਜ ਹੋਈ ਆ, ਅਜੇ ਉਹ ਭਗੌੜਿਆ, ਉਹਨਾਂ ਦਾ ਕੋਈ ਪਤਾ ਨਹੀਂ। ਬਠਿੰਡਾ ਸੀਆਈ ਸਟਾਫ ਨੇ ਮਾਰਿਆ, ਉਹ ਵੀ ਤੜਫਾ ਤੜਫਾ ਕੇ ਮਾਰਿਆ। ਉਹਨਾਂ ਦੇ ਘਰ ਤੇ ਆ ਚੱਕ ਕੇ ਨਹੀਂ ਲਿਆਂਦਾ ਉਹਨਾਂ ਦਾ ਘਰ ਦਾ ਤਾਂ ਕੋਈ, ਉਹਦੀ ਭੈਣ ਨਹੀਂ ਚੱਕ ਕੇ ਲਿਆਂਦੀ, ਉਹਦੀ ਮਾਂ ਨਹੀਂ ਚੱਕ ਕੇ ਲਿਆਂਦਾ, ਉਹਨਾਂ ਦਾ ਪਿਓ ਨਹੀਂ ਚੱਕ ਕੇ ਲਿਆਂਦਾ। ਆ ਪੰਜੇ ਇੰਸਪੈਕਟਰਾਂ ਦਾ ਨਾ ਮਾਂ ਚੱਕਿਆ, ਨਾ ਪਿਓ ਚੱਕੇ, ਨਾ ਧੀ ਚੱਕੀ, ਨਾ ਭੈਣ ਚੱਕੀ ਆ। ਬੇਸ਼ੱਕ ਅਸੀਂ ਇਸ ਦੇ ਹੱਕ ਵਿੱਚ ਨਹੀਂ, ਪਰ ਕਿਉਂ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਤੇ ਤੁਸੀਂ ਉਹਦਾ ਪਰਿਵਾਰ, ਉਹਦੀ ਭੈਣ ਤੇ ਉਹਦਾ ਪਿਓ ਦੋ ਰਾਤਾਂ ਥਾਣੇ ਵਿੱਚ ਕਟਾਈਆਂ ਨੇ ਬਿਨਾਂ ਕਸੂਰ ਤੋਂ, ਬਿਨਾਂ ਕਸੂਰ ਤੋਂ ਜਿਹੜਾ ਪੁਲਿਸ ਨੇ ਥਾਣੇ ਦੇ ਵਿੱਚ ਕਟਾਈਆਂ ਕਟਾਈਆਂ ਨੇ ਰਾਤਾਂ। ਤੇ ਜਿਹੜੇ ਆ ਪੰਜ ਇੰਸਪੈਕਟਰ ਨੇ ਜਿਹੜੇ ਭੱਜੇ ਹੋਏ ਆ, ਇਹਨਾਂ ਦੇ ਵਿੱਚੋਂ ਆ ਰੌਣੀ ਸਿੰਘ ਆ, ਸੁਪਿੰਦਰ ਸਿੰਘ ਆ, ਹਰਜਿੰਦਰ ਢਿੱਲੋਂ ਆ, ਹੈਰੀ ਬੋਪਾਰਾਏ ਆ, ਕਾਂਸਟੇਬਲ ਜੈ ਸਿੰਘ ਆ। ਇਹ ਦੱਸੋ ਕਿਹੜੀ ਧਰਤੀ ਵਿੱਚ ਖੱਪ ਗਏ, ਕਿਹੜੇ ਲੀਡਰ ਦੇ ਘਰੇ ਬੈਠੇ ਆ, ਇੰਡੀਆ ਤੇ ਬੈਠੇ ਆ ਜਾਂ ਪੰਜਾਬ ਦੇ ਵਿੱਚ ਆ, ਜਾਂ ਫਿਰ ਪੰਜਾਬ ਤੋਂ ਬਾਹਰ ਕਿੱਥੇ ਭੱਜ ਗਏ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਦੁਬਈ। ਇਹਦੇ ਬਾਰੇ ਵੀ ਭਾਈ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਇਹਦੇ ਬਾਰੇ ਵੀ ਬਠਿੰਡਾ ਡੀਆਈਜੀ ਨਾਨਕ ਸਿੰਘ ਦੱਸਦੇ, ਐਸਐਸਪੀ ਤੋਂ ਡੀਆਈਜੀ ਬਣਾ ਦਿੱਤਾ, ਪਰ ਕਿਉਂ ਦੱਸੂਗਾ? ਇਹਨਾਂ ਦੀ ਪਿੱਠ ਉੱਤੇ ਸਰਕਾਰ ਖੜਦੀ ਆ, ਲਗਾਮਾਂ ਖੁੱਲੀਆਂ ਦਿੱਤੀਆਂ ਹੋਈਆਂ ਕਿ ਜਿਸ ਨੂੰ ਮਰਜ਼ੀ ਚੱਕੋ। ਹੁਣ ਇਸੇ ਗੱਲ ਦੇ ਵਿੱਚ ਜਿਹੜਾ ਕਿ ਉਹ ਜਨਾਨੀ ਗੰਦ ਪਾਉਂਦੀ ਸੀ, ਤਾਂ ਉਹ ਕਿਸੇ ਸਿੰਘ ਤੋਂ ਅਣਖ ਵਾਲੇ ਤੋਂ ਰਿਹਾ ਨਾ ਗਿਆ ਤੇ ਉਹਨੇ ਗੱਡੀ ਚਾੜ ਦਿੱਤੀ, ਮਾਰ ਦਿੱਤੀ। ਤਾਂ ਅੱਜ ਕਹਿੰਦੇ ਬਈ ਜੇਕਰ ਉਹਨਾਂ ਦੇ ਜਿਹੜਾ ਘੁੰਮਣ ਬਰਾਦਰ ਆ, ਵਕੀਲ ਨੇ ਉਹਨਾਂ ਦਾ ਉਹਨਾਂ ਦਾ ਖਾਲਸਾ ਹਰਪਾਲ ਸਿੰਘ ਵਕੀਲ ਆ, ਉਹਦਾ ਵੀ ਖਾਲਸਾ, ਕਿ ਜੇਕਰ ਇਹਨਾਂ ਦੇ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਾਂਦਾ, ਉਹਦਾ ਵੀ ਐਨਕਾਊਂਟਰ ਕਰ ਸਕਦੇ ਆ ਇਹ। ਇਸ ਕਰਕੇ ਉਹਨਾਂ ਨੂੰ ਸਰੈਂਡਰ ਆ ਜਿਹੜਾ ਉਹ ਕੋਰਟ ਦੇ ਵਿੱਚ ਕਰਾਇਆ ਜਾਊਗਾ, ਉਹ ਲਿਆਂਦਾ ਜਾਊਗਾ। ਜੇਕਰ ਉਹਨਾਂ ਨੂੰ ਜੇ ਜੇ ਫੈਸਲੇ ਦੇ ਵਿੱਚ ਜੇ ਉਹ ਪਹਿਲੀ ਗੱਲ ਤਾਂ ਉਹ ਬੇਲ ਲਵਾਉਣਗੇ, ਜੇ ਚਾਹਿਆ ਤਾਂ ਉਹਨਾਂ ਨੂੰ ਜਿਹੜਾ ਲਿਆਂਦਾ ਜਾਊਗਾ। ਪਰ ਤੁਹਾਡੇ ਪੁਲਿਸ ਮੁਲਾਜ਼ਮਾਂ ਤਿੰਨ ਮਹੀਨਿਆਂ ਤੋਂ ਗਾਇਬ ਆ ਕਰਨਲ ਨੂੰ ਕੁੱਟਣ ਵਾਲੇ, ਫੌਜ ਦਾ ਹੋਵੇ ਕਰਨਲ ਕੁੱਟ-ਕੁੱਟ ਕੀਤਾ ਹੋਵੇ ਦੂਹਰਾ, ਤੇ ਦੂਸਰਾ ਜੇ ਜਸਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਹਾਈ ਕੋਰਟ ਦੇ ਵਿੱਚ ਪੁੱਜਿਆ, ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕੀਤੀ ਆ ਪਰਿਵਾਰ ਨੇ। ਅੱਜ ਉਹ ਪਰਿਵਾਰ ਨੇ ਜਿਹੜਾ ਸੀਬੀਆਈ ਨੇ ਅਜੇ ਇਨਕੁਆਇਰੀ ਕਰਨੀ ਆ, ਇਹ ਸੀਬੀਆਈ ਤੋਂ ਡਰਦੇ ਪਹਿਲਾਂ ਹੀ ਭੱਜ ਗਏ। ਪਤਾਗਾ ਕਿ ਅਸੀਂ ਝੂਠਾ ਮਾਰਿਆ, ਪਤਾਗਾ ਕਿ ਇਹਨਾਂ ਨੂੰ ਇਹਨਾਂ ਨੇ ਇੱਕ ਨਹੀਂ ਮਾਰਿਆ। ਮੈਂ ਪਹਿਲਾਂ ਵੀ ਤੁਹਾਨੂੰ ਬੜੀਆਂ ਉਦਾਹਰਨਾਂ ਦਿੰਦਾ ਹੁੰਦਾ ਕਿ ਇਹ ਕੰਮ ਅੱਜ ਤੋਂ ਨਹੀਂ ਚੱਲਿਆ। ਇਹ ਬੇਸ਼ੱਕ ਦਾ ਜਦੋਂ ਸਿੱਖ ਕੌਮ ਆ, ਜਦੋਂ ਕਹਿੰਦੇ ਕਿ ਤੁਸੀਂ ਆਜ਼ਾਦ ਹੋ ਗਏ, ਕਿ ਤੁਹਾਨੂੰ ਖਿੱਤਾ ਮਿਲ ਗਿਆ, ਤੁਹਾਨੂੰ ਆਜ਼ਾਦੀ ਮਿਲ ਗਈ, ਤੁਹਾਨੂੰ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਉਸ ਤੋਂ ਤੁਹਾਨੂੰ ਉਹਦੀ ਟੈਗ ਮਿਲ ਗਿਆ ਸੀ। ਫਿਰ ਉਹ ਉੱਨੀ ਸੌ ਅਠੱਤਰ ਤੋਂ ਲੈ ਕੇ ਜਿਹੜਾ ਅੱਜ ਤੱਕ ਤੁਹਾਡੇ ਨਾਲ ਕੀ ਘਾਣ ਹੁੰਦਾ ਆ ਰਿਹਾ ਹੈਗਾ। ਨੱਬੇ ਤੋਂ ਜਿਹੜਾ ਪਚਾਨਵੇਂ ਤੱਕ ਪੰਜ ਸਾਲ ਚੱਲਿਆ, ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਕੋਈ ਕੱਚ ਨਹੀਂ ਛੱਡੀ। ਚੁਰਾਸੀ ਦੇ ਵਿੱਚ ਕੋਈ ਕੱਚ ਨਹੀਂ ਛੱਡੀ। ਦੋ ਹਜ਼ਾਰ ਪੱਚੀ ਚੜ ਗਿਆ, ਫੇਕ ਐਨਕਾਊਂਟਰ ਪਤਾ ਨਹੀਂ ਕਿੰਨੇ ਕਰ ਕਰਕੇ ਮਾਰ ਦਿੱਤੇ ਨੌਜਵਾਨ। ਅੱਜ ਆ ਸ਼ਿਵ ਸੈਨਾ ਵਾਲੇ, ਇੱਕ ਆ ਮੰਡ ਜਿਹਾ ਲੁਧਿਆਣੇ ਦਾ, ਇਹ ਕਹਿੰਦਾ ਜੀ ਜਿਹੜੇ ਐਨਕਾਊਂਟਰ ਕਰ ਰਹੀ ਆ ਪੁਲਿਸ ਉਹ ਚੰਗੀ ਆ, ਉਹ ਬਿਲਕੁਲ ਸਹੀ ਸਾਬਤ ਆ, ਕਹਿੰਦੇ ਜੀ ਉਹ ਐਨਕਾਊਂਟਰ ਹੋਣੇ ਚਾਹੀਦੇ ਆ, ਉਹਦੇ ਉੱਤੇ ਕੋਈ ਪਰਚਾ ਦਰਜ ਨਹੀਂ। ਜੇ ਸ਼ਿਵ ਸੈਨਾ ਵਾਲਾ ਕਹਿ ਦੇ ਫਲਾਣੇ ਦਾ ਐਨਕਾਊਂਟਰ ਹੋਣਾ ਚਾਹੀਦਾ, ਉਹਦੇ ਉੱਤੇ ਕੋਈ ਪਰਚਾ ਦਰਜ ਨਹੀਂ। ਜੇ ਇਹੀ ਗੱਲ ਸਿੱਖ ਕਹਿ ਦੇਵੇ ਕਿ ਫਲਾਣੇ ਦਾ ਐਨਕਾਊਂਟਰ ਹੋਣਾ ਚਾਹੀਦਾ ਸ਼ਿਵ ਸੈਨਾ ਦਾ ਜਾਂ ਮੰਡ ਦਾ, ਤਾਂ ਝੱਟ ਪਰਚਾ ਦਰਜ ਕਰ ਲੈਣਗੇ। ਇਹਨਾਂ ਨੂੰ ਕਿਹਨੇ ਅਧਿਕਾਰ ਅਖਤਿਆਰ ਦਿੱਤਾ ਕਿ ਤੁਸੀਂ ਕਿਸੇ ਦਾ ਕਹੋਗੇ ਭਾਈ ਐਨਕਾਊਂਟਰ ਕਰੋ, ਕਿਸੇ ਨੂੰ ਕਹੋ ਤੁਸੀਂ ਕਿ ਫਾਂਸੀ ਲੱਗੇ? ਤੁਹਾਡੇ ਕੋਲੇ ਕੀ ਅਧਿਕਾਰ ਆ? ਇਹ ਅਧਿਕਾਰ ਆ ਜਿਹੜਾ ਇਹ ਕਾਨੂੰਨ ਆ, ਕਾਨੂੰਨ ਜੋ ਮਰਜ਼ੀ ਕਰੇ। ਇਹ ਕਾਨੂੰਨ ਦਾ ਜਿਹੜਾ ਕਾਨੂੰਨ ਚਾਹੇ ਫਾਂਸੀ ਦੇਵੇ, ਚਾਹੇ ਫਾਹੇ ਲਾਵੇ, ਉਮਰ ਕੈਦ ਕਰੇ, ਜੋ ਮਰਜ਼ੀ ਕਰੇ। ਜਿਹੜਾ ਕਿ ਅੱਜ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਜਿਹੜੇ ਪੰਜੇ ਆ ਇੰਸਪੈਕਟਰ ਆ ਜਿਹੜੇ ਅਦਾਲਤ ਵੱਲੋਂ ਭਗੌੜੇ ਕਰਾਰ ਆ ਕੀਤੇ ਜਾ ਚੁੱਕੇ ਨੇ, ਜਿਹੜਾ ਕਿ ਇਹਨਾਂ ਵੱਲੋਂ ਪੀਓ ਜਿਹੜਾ ਡਿਕਲੇਅਰ ਕੀਤਾ ਗਿਆ, ਜਿਹੜਾ ਕਿ ਤਿੰਨ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਜਿਹੜਾ ਨਾ ਤਾਂ ਪੰਜਾਬ ਦੀ ਸਿੱਟ ਸਾਹਮਣੇ ਆਏ ਆ, ਪੰਜਾਬ ਪੁਲਿਸ ਦੀ ਬੇਸ਼ੱਕ ਉਹ ਨਾਮਨਜ਼ੂਰ ਕਰ ਦਿੱਤੇ ਆ, ਨਾ ਹੀ ਚੰਡੀਗੜ੍ਹ ਦੀ ਸਿੱਟ ਬਣੀ ਆ ਜਿਹੜੀ ਹਾਈ ਕੋਰਟ ਵੱਲੋਂ ਜਿਹੜੀ ਸਿੱਟ ਬਣਾਈ ਗਈ ਆ, ਨਾ ਉਹਦੇ ਤਹਿਤ ਇਹ ਪੇਸ਼ ਹੋਏ ਆ ਤੇ ਨਾ ਹੀ ਕਿਤੇ ਦਿਸ ਰਹੇ ਆ। ਇਹ ਭਗੌੜੇ ਕਰਾਰ ਹੁੰਦੇ ਆ, ਇਹਨਾਂ ਨੂੰ ਫੇਰ ਵੀ ਕੁਝ ਨਹੀਂ ਹੋਣਾ, ਕਿਉਂਕਿ ਇਹਨਾਂ ਦੇ ਮਗਰ ਸਰਕਾਰ ਖੜੀ ਆ, ਵੱਡੇ ਵੱਡੇ ਪੁਲਿਸ ਅਫਸਰ ਖੜੇ ਆ। ਇਹ ਤਾਂ ਤੇਰੇ ਮੇਰੇ ਵਰਗਿਆਂ ਨੂੰ ਮਾਰਨਾ ਹੋਵੇ, ਚੱਕਣਾ ਹੋਵੇ, ਇਹਦਾ ਝੱਟ ਮਾਰ ਦੇਣਗੇ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣਾ, ਕਿਉਂਕਿ ਜੇਕਰ ਫੌਜ ਨੂੰ ਇੱਥੇ ਇਨਸਾਫ ਨਹੀਂ ਮਿਲਦਾ ਤਾਂ ਭਰਾਵੋ ਬਾਕੀ ਤੁਸੀਂ ਭੁੱਲ ਜਾਓ, ਬਾਕੀ ਭੁੱਲ ਜਾਣਾ, ਬਾਕੀ ਸਿੱਖ ਭੁੱਲ ਜਾਣਾ। ਦੂਜੀਆਂ ਕੌਮਾਂ ਦਾ ਮੈਨੂੰ ਨਹੀਂ ਪਤਾ, ਪਰ ਸਿੱਖਾਂ ਬਾਰੇ ਮੈਨੂੰ ਇਹ ਗੱਲ ਕਹੀ ਜਾਂਦੀ ਆ, ਸਿੱਖ ਚਾਹੇ ਕਿਸੇ ਮਰਜ਼ੀ ਅਹੁਦੇ ਤੇ ਹੋਵੇ, ਪਰ ਇਹਨਾਂ ਨੂੰ ਵਿਆਹ ਵਰਗਾ ਲੱਗਦਾਗਾ।
ਅੱਜ ਇਹ ਸਿੱਖਾਂ ਦਾ ਜਿਹੜਾ ਪੁੱਤਾ, ਸਿੱਖਾਂ ਦੇ ਬੱਚਿਆਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਐਨਕਾਊਂਟਰ ਕੀਤੇ ਜਾ ਰਹੇ ਆ, ਕਰੰਟ ਲਗਾਇਆ ਜਾ ਰਿਹਾ, ਉਹਨਾਂ ਦਾ ਜਿਹੜਾ ਪੋਟਾ ਪੋਟਾ ਸਾਲ ਨਹੀਂ ਕੀਤਾ ਜਾ ਰਿਹਾ। ਸੱਤ ਅੱਠ ਪੁਲਿਸ ਮੁਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਆ, ਹਾਲੇ ਤੱਕ ਜਿਹੜਾ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ। ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕੀਤੇ ਗਏ ਨੇ ਇਹਨਾਂ ਤੇ। ਕਈ ਸੰਗੀਨ ਧਾਰਾਵਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਸੰਗੀਨ ਧਾਰਾਵਾਂ ਦੇ ਤਹਿਤ ਪਰਚੇ ਦਰਜ ਹੋਏ ਹੋਣ ਤੇ ਹਾਲੇ ਤੱਕ ਇੱਕ ਮੁਲਾਜ਼ਮ ਫੜਿਆ ਨਾ ਗਿਆ ਹੋਵੇ, ਤੇ ਇੱਥੇ ਆਮ ਬੰਦਾ ਮਾੜਾ ਮੋਟਾ ਤਿੰਨ ਸੌ ਸੱਤ ਦਾ ਬਾਹਲੀ ਦੂਰ ਆ, ਸੱਤ ਇਕਵੰਜਾ ਦਾ ਪਰਚਾ ਹੋਵੇ, ਪੁਲਿਸ ਹੱਥ ਨੂੰ ਚੱਕ ਕੇ ਲੈ ਜਾਂਦੀ ਆ ਤਾਂ ਰੁਪਈਏ ਦੇ ਕੇ ਛੱਡ ਵੀ ਦਿੰਦੀ ਆ। ਇਹ ਵੀ ਆ ਨਾਲ ਰੁਪਈਏ ਵੀ ਲੈਂਦੀ ਆ, ਹੁਣ ਵੀ ਲੈਂਦੀ ਆ, ਪਹਿਲਾਂ ਵੀ ਲੈਂਦੀ ਸੀ। ਨਹੀਂ ਨਾ ਇਹ ਹਟਣਾ ਤੇ ਕਿਉਂਕਿ ਇਹਨਾਂ ਦੇ ਜਿਹੜਾ ਖੂਨ ਮੂੰਹ ਨੂੰ ਲੱਗਿਆ ਤੇ ਨਾ ਉਹ ਪੁਲਿਸ ਮੁਕਾਬਲੇ ਬਣਨੋਂ ਹਟਣ, ਨਾ ਅੱਜ ਹਟਣ ਨਾ ਕੱਲ ਹਟਣ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਰਨਲ ਪਰਿਵਾਰ ਨੂੰ ਤੁਹਾਨੂੰ ਲੱਗਦਾ ਇਨਸਾਫ ਮਿਲ ਜੂਗਾ? ਮੈਨੂੰ ਤਾਂ ਭਾਈ ਲੱਗਦਾ ਨਹੀਂ। ਠੀਕ ਹੈ ਕਿ ਭਾਈ ਜੇਕਰ ਮਿਲਿਆ ਤਾਂ ਦੋ ਚਾਰ ਸਾਲ ਲੰਘ ਜਾਣੇ ਆ। ਤਾਂ ਇਹ ਜਿਹੜਾ ਕਿ ਇਹਨਾਂ ਦੇ ਉੱਤੇ ਹੁਣ ਇਹਨਾਂ ਦੀ ਨੌਕਰੀ ਤੋਂ ਇਹਨਾਂ ਨੂੰ ਕੱਢਿਆ ਨਹੀਂ ਜਾ ਸਕਦਾ। ਤਿੰਨ ਮਹੀਨਿਆਂ ਤੋਂ ਨਾ ਤਾਂ ਜਿਹੜੇ ਨਾ ਇਹ ਡਿਸਮਿਸ ਕੀਤੇ ਆ, ਸਸਪੈਂਡ ਕੀਤੇ ਆ, ਨਾ ਇਹ ਕਿਤੇ ਨੌਕਰੀ ਤੇ ਆ, ਨਾ ਹੀ ਇਹਨਾਂ ਦਾ ਥਹੁ ਪਤਾ ਕਿ ਕਿਹੜੀ ਧਰਤੀ ਦੇ ਵਿੱਚ ਸਮਾ ਗਏ ਆ, ਕਿਹੜੀ ਖੁੱਡ ਦੇ ਵਿੱਚ ਵੜ ਗਏ ਆ, ਕਿਹੜੇ ਅਸਮਾਨ ਦੇ ਵਿੱਚ ਵੜ ਗਏ ਆ। ਉਹ ਮੈਡਮ ਕਹਿੰਦੀ ਆ ਕਿ ਜਿਹੜਾ ਅਕੇ ਵੱਡਾ ਜਿਹੜਾ ਬਣਦਾਗਾ ਮਹਿਰੋ, ਤਾਂ ਉਹ ਬਾਹਰ ਆਵੇ, ਕਿਉਂ ਬਾਹਰ ਭੱਜਿਆ? ਅਸੀਂ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਪੁਲਿਸ ਮੁਲਾਜ਼ਮ ਕਿਉਂ ਭੱਜੇ ਆ? ਸੱਤ ਅੱਠ ਪੁਲਿਸ ਮੁਲਾਜ਼ਮ ਇਹ ਭੱਜ ਗਏ ਪਟਿਆਲੇ ਵਾਲੇ, ਛੇ ਮਤਲਬ ਬਠਿੰਡੇ ਵਾਲੇ ਭੱਜ ਗਏ। ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਇਸ ਕਰਕੇ ਇਹਨਾਂ ਉੱਤੇ ਕਾਰਵਾਈ ਕਰੋ। ਪ੍ਰਸ਼ਾਸਨ ਦਾ ਕੰਮ ਆ ਕਿ ਜਿਹੜਾ ਬੰਦਾ ਕ੍ਰਾਈਮ ਕਰਦਾਗਾ ਉਹਦੇ ਜੜ 'ਚ ਉਹ ਜੋ ਮਰਜ਼ੀ ਹੋਵੇ, ਜਿਹੜਾ ਕ੍ਰਾਈਮ ਬੰਦੇ ਨੇ ਕੀਤਾ ਉਹਨੂੰ ਉਹਦੀ ਸਜ਼ਾ ਦਾ ਜਿਹੜਾ ਭੁਗਤਣਾ ਪੈਂਦਾ ਤੇ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਆ। ਪਰ ਇੱਥੇ ਕੀ ਹੋ ਰਿਹਾ? ਇੱਥੇ ਆਪਣਿਆਂ ਨੂੰ ਬਚਾਇਆ ਜਾ ਰਿਹਾ, ਦੂਜਿਆਂ ਦੇ ਮਾਵਾਂ ਧੀਆਂ ਨੂੰ ਚੱਕ ਚੱਕ ਕੇ ਥਾਣਿਆਂ ਵਿੱਚ ਬੰਦ ਕੀਤਾ ਜਾ ਰਿਹਾ। ਇਹ ਜਿਹੜਾ ਦੋਹਰਾ ਮਾਪਦੰਡ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਸ਼ੇਅਰ ਨਾ ਕਰਨੀ ਤਾਂ ਘੱਟੋ ਘੱਟ ਕਮੈਂਟ ਤਾਂ ਕਰ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।